ਤੇ BJP ਉਮੀਦਵਾਰ ਪ੍ਰਨੀਤ ਕੌਰ ਦੇ ਵਿਰੋਧ ਦੇ ਦੌਰਾਨ ਕਿਸਾਨ ਦੀ ਇੱਕ ਮੌਤ ਹੋ ਚੁੱਕੀ ਹੈ। ਦੱਸਦੇ ਕਿ ਕਿਸਾਨ ਜਥੇਬੰਦੀਆਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ, ਜਦੋਂ ਤੱਕ ਐਫ ਆਈ ਆਰ ਨਹੀਂ ਉਦੋਂ ਤੱਕ ਸੰਸਕਾਰ ਨਹੀਂ। ਡੱਲੇਵਾਲ ਨੇ ਕਿਹਾ ਹੈ, ਜਦੋਂ ਤੱਕ ਦੋਸ਼ੀ ਕਾਬੂ ਨਹੀਂ ਹੁੰਦੇ ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਵੇਗਾ। ਕਿਸਾਨ ਦੀ ਮੌਤ ਤੇ ਮੈਨੂੰ ਬੇਹੱਦ ਅਫਸੋਸ ਹੈ, ਪ੍ਰਨੀਤ ਕੌਰ ਦੇ ਵੱਲੋਂ ਇਹ ਬਿਆਨ ਆਇਆ ਹੈ। ਮੈਂ ਆਪਣੀ ਦੋ ਦਿਨ ਦੇ ਸਿਆਸੀ ਪ੍ਰੋਗਰਾਮ ਜਿਹੜੇ ਨੇ ਰੱਦ ਕੀਤੇ ਨੇ, ਇਹ ਪ੍ਰਨੀਤ ਕੌਰ ਦੇ ਵੱਲੋਂ ਕਿਹਾ ਗਿਆ ਹੈ। ਦੱਸਦੇ ਕਿ BJP ਉਮੀਦਵਾਰ ਪ੍ਰਨੀਤ ਕੌਰ ਦਾ ਵਿਰੋਧ ਕਰ ਰਹੇ ਸਨ ਕੱਲ ਕਿਸਾਨ, ਤੇ ਇਸੇ ਦੇ ਵਿਚਾਲੇ ਜਿਹੜਾ ਹੈ ਔਰ ਕਿਸਾਨਾਂ ਨੂੰ ਰੋਕਣ ਦੇ ਲਈ ਜਥੇਬੰਦੀਆਂ ਦੇ ਵੱਲੋਂ ਜਿਹੜਾ ਹੈ ਕਿਸਾਨ ਜਥੇਬੰਦੀਆਂ ਨੂੰ ਰੋਕਣ ਦੇ ਲਈ ਧੱਕਾ ਮੁੱਕੀ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਧੱਕਾ ਮੁੱਕੀ ਦੇ ਵਿੱਚ ਇੱਕ ਕਿਸਾਨ ਜ਼ਮੀਨ ਤੇ ਡਿੱਗ ਜਾਂਦਾ ਹੈ, ਜਿਸ ਦੇ ਕਰਕੇ ਉਸ ਨੂੰ ਸੱਟ ਲੱਗਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤੇ ਹੁਣ ਜਿਹੜਾ ਹੈ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਦੋਂ ਤੱਕ ਇਨਸਾਫ ਨਹੀਂ ਮਿਲੇਗਾ ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਵੇਗਾ, ਐਫ ਆਈ ਆਰ ਜਦੋਂ ਤੱਕ ਨਹੀਂ ਕੀਤੀ ਜਾਵੇਗੀ। BJP ਉਮੀਦਵਾਰ ਪ੍ਰਨੀਤ ਕੌਰ ਦੇ ਕਾਫਲੇ ਦੇ ਦੌਰਾਨ ਜਿਹੜਾ ਹੈ BJP ਉਮੀਦਵਾਰ ਪ੍ਰਨੀਤ ਕੌਰ ਦਾ ਵਿਰੋਧ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ ਤੇ ਹੁਣ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਦੋਂ ਤੱਕ ਐਫ ਆਈ ਆਰ ਨਹੀਂ ਉਦੋਂ ਤੱਕ ਸੰਸਕਾਰ ਨਹੀਂ। ਡੱਲੇਵਾਲ ਨੇ ਵੀ ਕਿਹਾ ਹੈ ਜਦੋਂ ਤੱਕ ਦੋਸ਼ੀ ਕਾਬੂ ਨਹੀਂ ਹੁੰਦੇ ਨੇ ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਵੇਗਾ। ਡੱਲੇਵਾਲ ਦੇ ਵੱਲੋਂ ਕਿਹਾ ਗਿਆ। BJP ਉਮੀਦਵਾਰ ਪ੍ਰਨੀਤ ਕੌਰ ਦੇ ਵਿਰੋਧ ਕਰ ਰਹੇ ਸਨ ਕਿਸਾਨ ਜਥੇਬੰਦੀਆਂ। ਦੱਸਦੇ ਕਿ ਵਿਰੋਧ ਦੇ ਦੌਰਾਨ ਜਿਹੜਾ ਹੈ ਕਿਸਾਨ ਦੀ ਮੌਤ ਹੋਈ ਹੈ। ਇਸ ਵਿਰੋਧ ਦੇ ਦੌਰਾਨ ਰੋਕਣ ਦੀ ਕੋਸ਼ਿਸ਼ ਕਿਸਾਨਾਂ ਦੇ ਵੱਲੋਂ ਕੀਤੀ ਗਈ ਹੈ ਤੇ ਪ੍ਰਨੀਤ ਕੌਰ ਦੇ ਵਿਰੋਧ ਦੇ ਵਿੱਚ ਇੱਕ ਕਿਸਾਨ ਖੜੇ ਹੋਏ ਸਨ, ਜਿਸ ਦੇ ਦੌਰਾਨ ਕਿਸਾਨ ਦੀ ਮੌਤ ਹੋਈ ਹੈ। ਹੁਣ ਡੱਲੇਵਾਲ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਤੱਕ ਦੋਸ਼ੀ ਕਾਬੂ ਨਹੀਂ ਹੁੰਦੇ ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਵੇਗਾ।
ਇੱਕ ਮੋਰਚੇ ਵੱਲੋਂ ਦਿੱਤਾ ਹੋਇਆ ਪ੍ਰੋਗਰਾਮ ਹੈ ਕਿ ਅਸੀਂ ਜਿੱਥੇ ਵੀ ਕਿਤੇ ਪੋਲੀਟੀਕਲ ਲੀਡਰ ਸਾਹਿਬਾਨ ਆਉਂਦੇ ਨੇ, ਪਹਿਲਾ ਪ੍ਰੋਗਰਾਮ ਸੀਗਾ ਕਿ ਅਸੀਂ BJP ਤੋਂ ਸਵਾਲ ਪੁੱਛਣੇ, ਕਿਉਂਕਿ ਉਸ ਵੇਲੇ BJP ਦੇ ਨਾਲ ਲੋਕਾਂ ਦਾ ਰੋਸ ਸੀ। ਇੰਡੀਆ ਅਲਾਇੰਸ ਨੇ ਹਜੇ ਆਪਣਾ ਚੋਣ ਮੈਨੀਫੈਸਟੋ ਜਾਰੀ ਨਹੀਂ ਕੀਤਾ ਸੀ ਔਰ ਜਿਸ ਦਿਨ ਦਾ ਉਹਨਾਂ ਦਾ ਚੋਣ ਮੈਨੀਫੈਸਟੋ ਜਾਰੀ ਹੋ ਗਿਆ, ਉਸ ਦਿਨ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਉਸ ਘੇਰੇ 'ਚ ਲੈਂਦਿਆਂ ਫੈਸਲਾ ਲੈ ਲਿਆ ਸੀ ਕਿ ਹਰ ਇੱਕ ਪੋਲੀਟੀਕਲ ਪਾਰਟੀ ਤੇ ਉਹਦੇ ਮੁਤਾਬਕ ਜਿਹੜੇ ਉਹਨੇ ਉਹਦੇ ਰਾਜ 'ਚ ਜੋ ਜੋ ਹੋਇਆ ਉਹਦੇ ਮੁਤਾਬਕ ਅਸੀਂ ਸਵਾਲ ਕਰਾਂਗੇ, ਪੁੱਛਾਂਗੇ। BJP ਦੇ ਉੱਤੇ ਖਾਸ ਸਵਾਲ ਇਹ ਸੀਗੇ ਕਿ ਬਈ ਤੁਸੀਂ ਪਿਛਲੀ ਵਾਰੀ ਸਾਡੇ ਕੋਲੋਂ ਵੋਟਾਂ ਲਈਆਂ ਨੇ, ਸੱਤਾ ਲਈ ਹੈ, ਸੱਤਾ ਲੈ ਕੇ ਮੁੜ ਦੁਬਾਰਾ ਸਾਡੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ ਤੇ ਜਦੋਂ ਵਾਅਦੇ ਯਾਦ ਕਰਾਉਣ ਚੱਲੇ ਆ, ਸਾਡੇ ਤੇ ਗੋਲੀਆਂ ਚਲਾਈਆਂ, ਸਾਡੇ ਰਸਤੇ ਰੋਕੇ, ਸਾਡਾ ਨੌਜਵਾਨ ਸ਼ਹੀਦ ਕਰਤਾ, ਸਾਡਾ ਚਾਰ ਸੌ ਤੇਤੀ ਕਿਸਾਨ ਜ਼ਖਮੀ ਕਰਤੇ, ਜਿਨ੍ਹਾਂ ਚੋਂ ਚਾਰ ਕਿਸਾਨ ਉਹ ਨੇ ਜਿਨ੍ਹਾਂ ਦੇ ਜਾਂ ਅੱਖਾਂ ਚਲੀਆਂ ਗਈਆਂ, ਪੰਜ ਕਿਸਾਨ। ਤੋਂ ਅਗਰ ਇਹ ਹਾਲਾਤ ਨੇ ਤਾਂ ਫਿਰ ਅੱਗੇ ਸਵਾਲ ਬਣਦਾ ਹੈ ਕਿ ਤੁਸੀਂ ਇਹ ਕਿਉਂ ਕੀਤਾ ਤੇ ਅੱਗੇ ਭਾਈ ਜੇ ਦੁਬਾਰਾ ਵੋਟਾਂ ਲੈਣ ਆਏ ਹੋ, ਕੀ ਇਸੇ ਉਮੀਦ ਨਾਲ ਹੀ ਦੁਬਾਰਾ ਵੋਟਾਂ ਪਾਈਏ ਤੁਹਾਨੂੰ? ਇਹ ਸਾਡੇ ਸਵਾਲ ਨੇ ਜਿਹੜੇ ਅਸੀਂ ਅਕਸਰ ਸਾਰਿਆਂ ਦੇ ਉੱਤੇ ਇਹਨਾਂ ਦੇ ਕਰਨੇ ਆ। ਉਸੇ ਲੜੀ ਦੇ ਵਿੱਚੋਂ ਮਹਾਰਾਣੀ ਪ੍ਰਨੀਤ ਕੌਰ ਜੋ ਜਾ ਰਹੀ ਸੀ ਉਹਨਾਂ ਪਿੰਡਾਂ 'ਚ, ਸਿਰੇ ਪਿੰਡ ਦੇ ਵਿੱਚ ਜਾਣ ਦਾ ਪ੍ਰੋਗਰਾਮ ਸੀ ਉਹਦਾ। ਉੱਥੇ ਸਾਡੇ ਸਾਰੇ ਹੀ ਫੋਰਮਾਂ ਦਾ ਪ੍ਰੋਗਰਾਮ ਦੇ ਮੁਤਾਬਕ ਸਾਰੀਆਂ ਜਥੇਬੰਦੀਆਂ ਨੇ ਮਿਲ ਜੁਲ ਕੇ ਸਵਾਲ ਕਰਨ ਦੇ ਲਈ ਇੱਕ ਮੀਟਿੰਗ ਤੈਅ ਕਰ ਲਈ। ਉੱਥੇ ਬੰਦੇ ਇਕੱਠੇ ਹੋ ਗਏ। ਹੁਣ ਸਵਾਲ ਕਰਨ ਵਾਸਤੇ ਚੱਲੇ ਨੇ ਤੇ ਜੇ ਸਵਾਲਾਂ ਦੇ ਜਵਾਬ ਦੇਣ ਤੋਂ ਇਹ ਭੱਜੇ ਉਮੀਦਵਾਰ, ਫਿਰ ਨਾਰੇ ਤੇ ਨਾਰਾਬਾਜ਼ੀ ਤਾਂ ਹੋਏਗੀ। ਹੁਣ ਉਹਦੇ ਚ ਪ੍ਰਸ਼ਾਸਨ ਦੇ ਨਾਲ ਧੱਕਾ ਮੁੱਕੀ ਮੈਂ ਕਹਿੰਦਾ ਹੋ ਜੇ, ਲੇਕਿਨ ਬੜੇ ਦੁੱਖ ਦੀ ਗੱਲ ਹੈ ਕਿ ਇੱਕ BJP ਦਾ ਆਦਮੀ ਜਿਹੜਾ ਨਵਾਂ ਬਣਿਆ ਹਰਵਿੰਦਰ ਸਿੰਘ, ਉਹ ਗੱਡੀ ਚੋਂ ਉਤਰ ਕੇ ਆਇਆ, ਨਾਲ ਉਹਦੇ ਆਪਦੇ ਨਾਲ ਦੋ ਤਿੰਨ ਗੁੰਡੇ ਹੋਰ ਲੈ ਕੇ ਆਇਆ। ਲੋਕਾਂ ਨਾਲ ਸਿੱਧੀ ਹੱਥੋਂ ਪਾਈ ਹੋਈ, ਲੋਕਾਂ ਦੇ ਲੱਫੜ ਮਾਰਨ ਤੱਕ ਕੀਤੀ ਗੱਲ। ਈਵਨ ਇੱਥੋਂ ਤੱਕ ਵੀ ਗੱਲ ਕੀਤੀ ਗਈ ਕਿ ਐਡਾ ਅਸ਼ਲੀਲ ਇਸ਼ਾਰਾ ਲੋਕਾਂ ਨੂੰ ਕੀਤਾ ਗਿਆ। ਮੈਂ ਇਹ ਗੱਲ ਕਿਉਂ ਕੋਟ ਕਰ ਰਿਹਾ? ਐਡਾ ਮਾੜਾ ਇਸ਼ਾਰਾ ਕੀਤਾ ਜਿਹੜਾ ਮਤਲਬ ਇਹ ਨਿਕਲਦਾ ਕਿ ਪ੍ਰਵੋਕ ਕਰਨਾ ਲੋਕਾਂ ਨੂੰ, ਪ੍ਰਵੋਕ ਕਰਨ ਦੇ ਲਈ। ਕੁਝ ਦਿਨ ਪਹਿਲਾਂ ਇਸੇ ਹੀ ਵਿਅਕਤੀ ਦਾ ਬਿਆਨ ਹੈ ਕਿ ਮੈਂ ਪਿੰਡਾਂ ਦੇ ਵਿੱਚ ਲੈ ਕੇ ਜਾਵਾਂਗਾ, ਵੇਖਾਂਗੇ ਕੌਣ ਰੋਕਦਾ ਹੈ। ਇੱਕ ਇਕੱਲਾ ਇਹ ਨਹੀਂ ਹੈ, ਬਹੁਤ ਸਾਰੇ ਲੀਡਰ ਹੋਰ ਵੀ ਹੈਗੇ ਨੇ BJP ਦੇ ਜਿਹੜੇ ਪੰਜਾਬ ਦੇ ਵਿੱਚ ਪੰਜਾਬ ਦੇ ਮਾਹੌਲ ਨੂੰ ਅੱਗ ਲਾਉਣੀ ਚਾਹੁੰਦੇ ਨੇ। ਪਰ ਇੱਕ ਗੱਲ ਜ਼ਰੂਰ ਸਪਸ਼ਟ ਹੋ ਗਈ ਹੈ, ਅੱਜ ਸਾਡੇ ਇਸ ਵੀਰ ਸੁਰਿੰਦਰ ਸਿੰਘ ਦਾ ਕਤਲ ਜਿਹੜਾ ਕੀਤਾ ਗਿਆ, ਸੁਰਿੰਦਰਪਾਲ ਸਿੰਘ ਦਾ, ਜਿਹੜਾ ਇਹ ਇਹ ਘਟਨਾ ਵਾਪਰੀ, ਉਹਦੀ ਉਹਦੀ ਮੌਤ ਹੋਈ, ਉਹਦਾ ਇੱਕ ਤਰੀਕੇ ਦੇ ਨਾਲ ਕਤਲ ਹੋਇਆ, ਉਹਨੂੰ ਇਹ ਕੋਈ ਨਵੀਂ ਇਨਸੀਡੈਂਟ ਨਹੀਂ ਹੈ ਸਾਡੇ ਨਾਲ। ਇਹਦੇ ਤੋਂ ਸਪਸ਼ਟ ਹੋ ਗਿਆ ਕਿ BJP ਆਪਦੀ ਉਸੇ ਮਾਨਸਿਕਤਾ ਦੇ ਉੱਤੇ ਕੰਮ ਕਰ ਰਹੀ ਹੈ, ਉਸੇ ਮਾਨਸਿਕਤਾ ਦੇ ਨਾਲ ਚੱਲ ਰਹੀ ਹੈ ਜਿਹੜੀ ਮਾਨਸਿਕਤਾ ਦੇ ਨਾਲ ਇਹਨਾਂ ਨੇ ਲਖੀਮਪੁਰ ਖੀਰੀ ਦੇ ਅੰਦਰ ਬਿਲਕੁਲ ਪੀਸਫੁਲੀ ਤੁਰੇ ਜਾਂਦੇ ਸਾਡੇ ਕਿਸਾਨਾਂ ਦੇ ਮਗਰੋਂ ਆ ਕੇ ਗੱਡੀਆਂ ਚੜਾਈਆਂ। ਉਹ ਵੀਡੀਓ ਅੱਜ ਵੀ ਸਾਰੇ ਲੋਕਾਂ ਦੇ ਕੋਲੇ, ਸੰਸਾਰ ਕੋਲੇ ਪਈ ਹੈ।
ਸਤਿ ਸ਼੍ਰੀ ਅਕਾਲ। ਬਹੁਤ ਦੁੱਖ ਭਰੀ ਖਬਰ ਆਈ ਅੱਜ ਕਿ ਸੁਰਿੰਦਰਪਾਲ ਸਿੰਘ ਜੀ ਸੇਰੇ ਪਿੰਡ ਦੇ ਵਿੱਚ ਗਿਰ ਕੇ ਉਹਨਾਂ ਦਾ ਦੇਹਾਂਤ ਹੋ ਗਿਆ। ਮੈਂ ਔਰ ਮੇਰਾ ਪਰਿਵਾਰ, ਅਸੀਂ ਹਰ ਵਕਤ ਕਿਸਾਨਾਂ ਦੀ ਬਿਹਤਰੀ ਦੇ ਲਈ, ਕਿਸਾਨਾਂ ਦੇ ਮੁੱਦਿਆਂ ਦੇ ਨਾਲ ਖੜੇ ਸੀ, ਖੜੇ ਰਹਾਂਗੇ। ਅੱਜ ਸੁਰਿੰਦਰਪਾਲ ਸਿੰਘ ਜੀ ਦੇ ਇਸ ਅਕਾਲ ਚਲਾਣੇ ਦੇ ਅਫਸੋਸ ਦੇ ਵਿੱਚ ਮੈਂ ਆਪਣੇ ਸਾਰੇ ਹੀ ਸਿਆਸੀ ਪ੍ਰੋਗਰਾਮ ਅੱਜ ਔਰ ਕੱਲ੍ਹ ਦੇ ਰੱਦ ਕਰ ਦਿੱਤੇ ਨੇ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਸੁਰਿੰਦਰਪਾਲ ਜੀ ਨੂੰ ਆਪਣੇ ਚਰਨਾਂ 'ਚ ਨਿਵਾਜੋ, ਉਹਨਾਂ ਦੇ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਔਰ ਉਹਨਾਂ ਨੂੰ ਇਸ ਭਾਣੇ ਮੰਨਣ ਦੇ ਲਈ ਤਾਕਤ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।